ਗੁਰਬਾਣੀ ਦੀ ਓਦਣ ਸਮਝ ਆਉਣੀ ਹੈ ਜਿੱਦਣ ਇਹਨੂੰ ਧਿਆਨ ਕਰੋਗੇ। ਉੱਦਾਂ ਤੇ ਭਾਵੇਂ ਸਾਰੀ ਉਮਰ ਬੈਠੇ ਰਹੋ, ਕੱਖ ਨਹੀਂ ਬਣਨਾ। ਜੇ ਕਿਧਰੇ ਗੁਰਬਾਣੀ ਵੱਲ ਧਿਆਨ ਹੁੰਦਾ ਨਾ, ਮੈਨੂੰ ਮਾਫ ਕਰਿਆ ਜੇ ਗੁਰਮੁਖੋ, ਜੇ ਬਾਣੀ ਵੱਲ ਧਿਆਨ ਹੁੰਦਾ ਨਾ, ਜਿੰਨੇ ਸਾਡੇ ਸਿੱਖ ਸਮਾਜ ਦੇ ਅੰਦਰ ਧਾਰਮਿਕ ਸਮਾਗਮ ਹੋ ਰਹੇ ਨੇ, ਬਾਹਰ ਅਸੀਂ ਰੋਜ਼ ਸ਼ਹਿਰਾਂ ਵਿੱਚ, ਨਗਰਾਂ ਵਿੱਚ ਡੇਲੀ ਕਥਾ ਕਰਨ ਜਾਂਦੇ ਹਾਂ। ਕੱਲ੍ਹ ਕਰਨਾਲ ਕਥਾ ਹੈ, ਡੇਲੀ ਜਾਂਦੇ ਹਾਂ ਔਰ ਦੇਖਦੇ ਹਾਂ ਗੁਰੂ ਘਰ ਦੇ ਬਾਹਰ ਕੰਧਾਂ ਦੇ ਉੱਤੇ ਇੰਨੇ ਕੁ ਇਸ਼ਤਿਹਾਰ ਲੱਗੇ ਪਏ ਨੇ, ਕਈ ਵਾਰੀ ਗਿਣੇ ਵੀ ਨਹੀਂ ਜਾਂਦੇ। ਇੰਨੇ ਇਸ਼ਤਿਹਾਰ ਲੱਗੇ ਪਏ ਨੇ, ਬਾਹਰ ਕੰਧਾਂ ਤੇ ਲੱਗੇ ਹੁੰਦੇ ਨੇ। ਉੱਥੇ ਕੀ ਲਿਖਿਆ ਹੁੰਦਾ? ਧਾਰਮਿਕ ਸਮਾਗਮ। ਪਰ ਕੀ ਸਾਡੇ ਪੱਲੇ ਕੀ ਪਿਆ? ਇੰਨੇ ਰੁਪਈਏ ਖਰਚ ਕਰਕੇ, ਇੰਨੇ ਇੰਨੇ ਵੱਡੇ ਸਮਾਗਮ ਕਰਕੇ ਸਾਡੇ ਪੱਲੇ ਕੀ ਪਿਆ ਹੈ? ਅਜੇ ਤੱਕ ਤਾਂ ਸਾਡੇ ਸਿਰਾਂ ਤੋਂ ਰੁਮਾਲ ਨਹੀਂ ਗਏ, ਅਜੇ ਤੱਕ ਤਾਂ ਦਸਤਾਰ।